ਹੈਲੋ।
ਪਿੱਛੇ ਰੱਖ ਦੇ ਯਾਰ।
ਪੁੱਤ, ਦੂਜੇ ਲੋਟ ਬਣਾ ਲਈ, ਦੂਜੇ ਲੋਟ। ਹਾਂ, ਆਈ ਬਣਾਈ ਆ। ਸਾਰਿਆਂ ਨੂੰ ਲਈ ਜਾਈ ਵਿੱਚ ਕਮਾ ਕੇ।
ਕੋਈ ਕਮਾਈ
ਇਹਨੂੰ ਬਣਾ ਲਾ।
ਹਾਂ, ਪਾਇਆ ਘੁਮਾ ਕੇ।
ਹਾਂ, ਹਨਾ, ਗਰਮੀ ਬਹੁਤ ਬਾਹਲੇ ਘੱਟ ਉਹਦਾ ਛੁੱਟੀਆਂ ਬਣਾਈ ਬੈਠਾ 2 ਦਿਨ ਦੀਆਂ। ਕੁੜੀਆਂ ਵੱਧਦਾ ਹੀ ਮੁੰਡੇ ਨੂੰ ਆਏ ਇੱਥੇ ਉੱਧਰ ਚਲੋ lohri ਕੀਤੀ
ਥੋੜੀ ਜਿਹੀ ਸ਼ੁਰੂ ਹੋ ਲੈਣ।
ਇੱਥੇ ਲਵਾ ਦੇ ਬਸ। ਡੀਜ਼ਲ ਪਿਆ ਹੋਇਆ।
ਅੱਛਾ, ਉਹਦੇ ਨਾਲ।
ਇੱਧਰ ਲਿਆ। ਅੱਛਾ, ਲੱਗ ਇੱਧਰ ਲੱਗ।
ਨਹੀਂ ਲੱਗ ਜਾਣੀ ਹੈ, ਥੋੜਾ ਜਿਹਾ ਤਾਂ ਟਾਈਮ।
ਬੱਚਿਆਂ ਨੂੰ ਵੰਡ ਦੇ ਵਿਚਾਰੇ ਨੂੰ।
ਬਸ ਹੁਣ ਬੱਚਿਆਂ ਨੂੰ ਵੰਡ ਹੀ ਦੇਣੀ ਸੀ।
ਨਹੀਂ, ਤੈਲ ਤੈਲ ਸੀ ਮੈਂ।
ਭੈਣ ਭਰਾਵਾਂ ਦੀ ਲੋਹੜੀ, ਦਿਲਾਂ ਦੇ ਚਾਵਾਂ ਦੀ ਲੋਹੜੀ। ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ। ਜਦੋਂ ਇਹ ਆਉਂਦੀ ਏ ਲੋਹੜੀ, ਤੇ ਖੁਸ਼ੀਆਂ ਲਿਆਉਂਦੀ ਏ ਲੋਹੜੀ। ਖੁਸ਼ੀਆਂ ਦੀ ਰਾਤ ਆਈ, ਚਾਵਾਂ ਦੀ ਬਰਾਤ ਆਈ, ਠੰਡੀ ਠੰਡੀ ਵਗਦੀ ਹਵਾ। ਲਾਡ ਮਲਾਰਾਂ ਦੀ ਲੋਹੜੀ, ਮੁਹੱਬਤਾਂ ਪਿਆਰਾਂ ਦੀ ਲੋਹੜੀ। ਇਹ ਲੋਹੜੀ ਸੇਕਣ ਦੇ ਸਾਨੂੰ, ਨਜ਼ਰ ਭਰ ਵੇਖਣ ਦੇ ਸਾਨੂੰ। ਇਹ ਲੋਹੜੀ ਸੇਕਣ ਦੇ ਸਾਨੂੰ।
ਸਕੂਲ ਦੇ ਜਿੰਨੇ ਵੀ ਵਿਦਿਆਰਥੀ ਬੱਚੇ ਤੇ ਨਾਲ ਅਧਿਆਪਕ ਸਾਹਿਬਾਨ, ਤੁਸੀਂ ਵਧਾਈ ਦੇ ਪਾਤਰ ਆ। ਜਿਹੜੇ ਆਪਣੇ ਤਿਉਹਾਰ ਆ, ਇਹ ਖੁਸ਼ੀਆਂ ਤੇ ਖੇੜਿਆਂ ਦੇ ਤਿਉਹਾਰਾਂ ਨੂੰ ਤੁਸੀਂ ਇਕੱਠੇ ਆਪਦੇ ਪਰਿਵਾਰ ਜਿਵੇਂ ਬੱਚਿਆਂ ਦੇ ਨਾਲ ਮਨਾ ਰਹੇ ਹੋ। ਇਹਦੇ ਵਿੱਚ ਸਾਰਾ ਹੀ ਸਟਾਫ, ਸਾਰੇ ਹੀ ਟੀਚਰ ਸਾਹਿਬਾਨ ਤੇ ਨਾਲ ਦੀ ਨਾਲ ਸਾਰੇ ਬੱਚੇ ਵਧਾਈ ਦੇ ਪਾਤਰ ਆ। ਸਭ ਤੋਂ ਪਹਿਲਾਂ ਤੁਹਾਨੂੰ ਸਾਰੇ ਬੱਚਿਆਂ ਨੂੰ, ਸਾਰੇ ਸਟਾਫ ਨੂੰ ਮੇਰੇ ਵੱਲੋਂ ਅਤੇ ਨਗਰ dhudike ਦੀ ਪੰਚਾਇਤ ਵੱਲੋਂ lohri ਦੀਆਂ ਲੱਖ ਲੱਖ ਮੁਬਾਰਕਾਂ। ਉਸ ਤੋਂ ਬਾਅਦ ਬੱਚਿਆਂ ਨਾਲ ਗੱਲਾਂ ਬਾਤਾਂ ਕਰਨੀਆਂ ਕਿ ਤੁਸੀਂ ਖੁਸ਼ਕਿਸਮਤ ਹੋ ਵੀ ਤੁਹਾਡੇ ਅਧਿਆਪਕ ਇੰਨਾ ਸੋਚਦੇ ਆ ਵੀ ਜਿਹੜੇ ਆਪਣੇ ਖੁਸ਼ੀਆਂ ਦੇ ਤਿਉਹਾਰ ਆ ਉਹ ਤੁਹਾਡੇ ਨਾਲ ਮਿਲ ਕੇ ਮਨਾਉਂਦੇ ਆ। ਤੇ ਇਸੇ ਤਰੀਕੇ ਦਾ ਹੀ ਆ ਜਿੰਨੇ ਹੁਣ ਚਾਹੇ ਤੁਸੀਂ 10 ਸਾਲ ਦੇ ਆ, 15 ਸਾਲ ਦੇ ਆ, 20 ਸਾਲ ਦੇ ਆ, ਤੁਹਾਨੂੰ ਪਤਾ ਹੀ ਨਹੀਂ ਲੱਗਿਆ ਵੀ ਕਦੋਂ ਤੇ ਅਸੀਂ ਆਹ 30-30 ਸਾਲਾਂ ਦੇ ਹੋਏ ਫਿਰਦੇ ਆ, ਆਪਣੇ ਇੱਥੇ 50-50 ਸਾਲਾਂ ਦੇ ਵੀ ਹੋਣਗੇ। ਉਹਨਾਂ ਨੂੰ ਜੇ ਆਪਾਂ ਪਿੱਛੇ ਜ਼ਿੰਦਗੀ ਦੀ ਝਾਤ ਮਾਰਨੀ ਹੋਵੇ, ਪਤਾ ਹੀ ਨਹੀਂ ਵੀ ਕਿੰਨੇ ਕਿਵੇਂ ਲੰਘ ਗਏ, ਇਹ ਐਂ ਲੰਘ ਜਾਣੀ ਆ। ਤੇ ਜ਼ਿੰਦਗੀ ਨੂੰ ਤੁਸੀਂ ਕਿਵੇਂ ਵਧੀਆ ਢੰਗ ਦੇ ਨਾਲ ਜਿਉ ਸਕਦੇ ਆ, ਜ਼ਿੰਦਗੀ ਦਾ ਅਸਲੀ ਆਨੰਦ ਕਿਵੇਂ ਮਾਣ ਸਕਦੇ ਆ, ਉਹ ਤੁਹਾਡੇ ਤੇ ਡਿਪੈਂਡ ਕਰਦਾ। ਤੇ ਸਾਰਿਆਂ ਤੋਂ ਵੱਡੀ ਗੱਲ, ਆਪਾਂ ਬਹੁਤ ਖੁਸ਼ਕਿਸਮਤ ਆ।
ਖੁਸ਼ੀਆਂ ਦੀ ਰਾਤ ਆਈ, ਚਾਵਾਂ ਦੀ ਬਰਾਤ ਆਈ, ਠੰਡੀ ਠੰਡੀ ਵਗਦੀ ਹਵਾ। ਲਾਡ ਮਲਾਰਾਂ ਦੀ ਲੋਹੜੀ, ਮੁਹੱਬਤਾਂ ਪਿਆਰਾਂ ਦੀ ਲੋਹੜੀ। ਲਾਡ ਮਲਾਰਾਂ ਦੀ ਲੋਹੜੀ, ਮੁਹੱਬਤਾਂ ਪਿਆਰਾਂ ਦੀ ਲੋਹੜੀ। ਇਹ ਲੋਹੜੀ ਸੇਕਣ ਦੇ ਸਾਨੂੰ, ਨਜ਼ਰ ਭਰ ਵੇਖਣ ਦੇ ਸਾਨੂੰ। ਇਹ ਲੋਹੜੀ ਸੇਕਣ ਦੇ ਸਾਨੂੰ, ਨਜ਼ਰ ਭਰ ਵੇਖਣ ਦੇ ਸਾਨੂੰ। ਜਦੋਂ ਇਹ ਆਉਂਦੀ ਏ ਲੋਹੜੀ, ਤੇ ਯਾਦਾਂ ਲਿਆਉਂਦੀ ਏ ਲੋਹੜੀ। ਜਦੋਂ ਇਹ ਆਉਂਦੀ ਏ ਲੋਹੜੀ, ਤੇ ਯਾਦਾਂ ਲਿਆਉਂਦੀ ਏ ਲੋਹੜੀ।
ਮੂੰਹੋਂ ਮੰਗੀਆਂ ਮੁਰਾਦਾਂ ਨੇ, ਮੂੰਹੋਂ ਮੰਗੀਆਂ ਮੁਰਾਦਾਂ ਨੇ, ਸਾਡਾ ਪਰਦੇਸੀਆਂ ਦਾ ਸਰਮਾਇਆ ਯਾਦਾਂ ਨੇ, ਸਾਡਾ ਪਰਦੇਸੀਆਂ ਦਾ ਸਰਮਾਇਆ ਯਾਦਾਂ ਨੇ। ਆਉਂਦੀਆਂ ਨੇ ਲੋਹੜੀਆਂ, ਮਨਾਉਂਦੀਆਂ ਨੇ ਜੋੜੀਆਂ, ਆਉਂਦੀਆਂ ਨੇ ਲੋਹੜੀਆਂ, ਮਨਾਉਂਦੀਆਂ ਨੇ ਜੋੜੀਆਂ, ਸੋਹਣਿਆ ਜਹਾਨ ਵਿੱਚ ਜੋੜੀਆਂ ਨੇ ਥੋੜੀਆਂ, ਜੋੜੀ।
ਸਾਡੀ ਰੇਲ ਗੱਡੀ ਆਈ, ਸਾਡੀ ਰੇਲ ਗੱਡੀ ਆਈ। ਚੁੱਪ ਕਰ ਜਾ ਫੱਜੀ ਜੀ। ਹਾਂ ਸਰ ਜੀ, ਕੈਮਰੇ ਵੱਲ। ਸਰ ਜੀ, ਕੈਮਰੇ ਵੱਲ ਝਾਕੋ ਜੀ।
ਵੀ ਨਹੀਂ ਆਉਂਦੀ ਬਣਾਉਣੀ, 2 ਮਿੰਟ ਰੱਖੀ ਦਾ ਵੀ ਹੁੰਦਾ।
ਓਏ ਆਂਟੀ, ਤੂੰ ਵੀ ਨੱਚ। 2 ਮਿੰਟ ਮੈਨੂੰ ਵੀ ਦਿਖਾ।
ਸੈਲਫ ਥਾਰ ਦੀ ਮੇਰੇ ਹੱਥ ਚੋਂ।
ਗਿਰਦਾ ਨਹੀਂ ਮੇਰੇ ਪਿੰਡ ਦੇ ਗੇੜੇ ਮਾਰਦਾ ਮੁੰਡਾ ਬਿਨਾਂ ਵਜ੍ਹਾ ਤੋਂ।
ਐ ਲੱਗਦਾ ਕਿ ਤੂੰ ਕੁੜੀ ਆ ਤੇ ਮੈਂ ਮੁੰਡਾ।
ਸੁਣ ਮੇਰੇ ਦਿਲਦਾਰਾ, ਮੈਨੂੰ ਜਾਨ ਤੋਂ ਵੀ ਪਿਆਰਾ, ਮੇਰੇ ਨਾਲ ਖਹਿ ਖਹਿ ਕੇ ਆਉਣ ਜੋ। ਹੱਡ ਕਰ ਦੂੰ ਮੈਂ ਸਾਰੀਆਂ ਦੇ ਪੋਲੇ ਵੇ ਤੇਰੇ ਨਾਲ ਮੈਂ ਜੱਚਦੀ, ਜਿਵੇਂ ਗੁੱਡੀਆਂ ਨਾਲ ਪਟੋਲੇ ਵੇ ਤੇਰੇ ਨਾਲ ਮੈਂ ਜੱਚਦੀ, ਜਿਵੇਂ ਗੁੱਡੀਆਂ।
ਫੋਨ ਰੱਖੋ, ਮੈਡਮ ਨੂੰ ਹਰਾਣਾ, ਮੈਡਮ ਨੂੰ। ਇਹ ਵਿੱਚ ਵੀ ਗਏ ਆ ਮੈਡਮ। ਗੁਰਮੀਤ ਮੈਡਮ ਗਏ। ਮੈਨੂੰ ਹਰਾ, ਤੁਹਾਨੂੰ ਬਾਹਰ ਕਢਾਉਣਾ ਸੀ ਉਹਨਾਂ ਜੀ। ਹੁਣ ਕਿਹਨੂੰ ਬਾਹਰ ਕੱਢਣਾ ਦੱਸੋ? ਚਲੋ ਚਲੋ।
ਸ਼ਾਮ ਹੌਲੀ ਹੌਲੀ ਢਲੀ।
ਸੂਟ ਸਵਾ ਦੇ 40 ਵੇ ਜੁੱਤੀ ਲਿਆਂਦੀ।
ਕੌਣ ਕਰ ਰਿਹਾ? ਤੂੰ ਕਰ ਰਿਹਾ? ਮਹਿੰਦਰ ਮਾਰ, ਮਹਿੰਦਰ ਮਾਰ।
ਗਿੱਧੇ ਤੇ ਪੰਜਾਬ
ਅਰਵਿੰਦਰ, ਥੋੜਾ ਜਿਹਾ ਲੰਮੇ।
ਹੁਸਨ ਦੀ ਏ ਸਰਕਾਰੇ ਹੌਲੀ ਆਫਤ ਮਗਰੇ।
ਸੂਹੀ ਲੈ ਕੇ ਇੱਕ ਫੁਲਕਾਰੀ ਲੈ ਕੇ ਲਾਉਂਦੀ ਫਿਰਾਂ ਉਡਾਰੀ, ਉਹ ਸੂਹੀ ਲੈ ਕੇ ਦਿਲ ਵਾਲਾ ਏ।
ਕਦੇ ਕਦੇ ਤਾਂ, ਹਾਂ ਹਾਂ, ਕਦੇ ਕਦੇ ਤਾਂ, ਕਦੇ ਕਦੇ ਤਾਂ ਚੜ੍ਹ ਜਾਂਦਾ ਤੇਰਾ ਪਾਰਾ ਨੀ।
ਤੂੰ ਵੀ ਸੱਚੀ ਦਿਲ ਦਾ ਅੜਿਆ ਮਾੜਾ।